ਬਹੁਤ ਬੰਦੇ ਪੁੱਛਦੇ ਆ ਇੱਥੇ ਬਈ ਯਾਰ ਤੇਰਾ ਕਾਹਤੋਂ ਲਾਇਆ ਵਾ?
ਹੂੰ। ਹਾਂ।
ਇਹ ਬਾਈ ਅ, ਸਾਡੇ ਖੇਤ ਨਾ ਬਿਜੜਿਆਂ ਦੇ ਆਲਣੇ ਸੀਗੇ ਤੇ ਉੱਥੇ ਜਦੋਂ ਮੀਂਹ ਹਨੇਰੀ ਆ ਗਈ ਤੇ ਉਹ ਟੁੱਟ ਕੇ ਥੱਲੇ ਡਿੱਗ ਪਏ।
ਹੂੰ ਹੂੰ। ਹੂੰ।
ਉਹਦੇ ਵਿੱਚ ਬੱਚੇ ਵੀ ਸੀ।
ਹੂੰ।
ਤੇ ਮੈਂ ਯਾਰ ਦੇਖਿਆ, ਮੈਂ ਕਿਹਾ ਵੀ ਇਹ ਟੁੱਟ ਕਾਹਤੋਂ ਗਏ? ਤੇ ਉਹ ਜਦੋਂ ਦੇਖਿਆ, ਉਹ ਚਰੀ ਦੇ ਪਾਉਂਦੇ ਸੀ, ਚਰੀ ਚ ਇਹ ਜਿਹੜਾ ਬੂਝੜਾਂ ਵਾਲਾ ਬਾਜਰਾ ਜਾ ਉਹਦੇ ਪਾਉਂਦੇ ਸੀ ਤੇ ਉਹ ਮਜ਼ਬੂਤ ਨਹੀਂ ਹੁੰਦਾ ਐਡਾ।
ਹੂੰ। ਹੂੰ।
ਤੇ ਮੇਰੇ ਪਏ ਦੇ ਮਨ ਚ ਆਇਆ, ਮੈਂ ਕਿਹਾ ਯਾਰ ਆਪਾਂ ਬਈ ਲੋਕਾਂ ਦੇ ਘਰ ਪਵਾਉਣੇ ਆ ਪੱਕੇ, ਸੀਮੈਂਟ ਬਰੇਤੀ ਬਜਰੀ ਵੇਚਦੇ ਆ, ਵੀ ਯਾਰ ਨਾਲ ਕੋਈ ਜਾਨਵਰਾਂ ਦਾ ਵੀ ਸਾਨੂੰ ਕਰਨਾ ਚਾਹੀਦਾ।
ਹੂੰ। ਹੂੰ, ਹੂੰ,
ਉਹ ਬਹੁਤ ਸੰਸਥਾ ਹੈਗੀਆਂ ਜਿਹੜੀਆਂ ਵੀ ਮ, ਬਣਾਉਟੀ ਆਲਣੇ ਬਣਾ ਬਣਾ ਲਾਉਂਦੀਆਂ ਗੀਆਂ ਲੱਕੜ ਦੇ, ਪਰ ਬਿਜੜਾ ਜਿਹੜਾ ਉਹ ਆਪਦਾ ਆਲਣਾ ਆਪ ਹੀ ਤਿਆਰ ਕਰਦਾ।
ਹੂੰ, ਹੂੰ। ਹੂੰ।
ਤੇ ਮੈਂ ਸੋਚਿਆ, ਮੈਂ ਕਿਹਾ ਯਾਰ ਅੱਗੇ ਸਰਕੜੇ ਹੁੰਦੇ ਸੀਗੇ ਤੇ ਇਹ ਯਾਰ ਉਹਦਾ ਆਲਣਾ ਪਾ ਲੈਂਦੇ ਸੀ।
ਹੂੰ।
ਤੇ ਅਸੀਂ ਬਾਈ ਇਹ ਮੈਂ ਦੋ ਬੂਝੇ ਲਿਆ ਕੇ ਲਾਤੇ।
ਹੂੰ।
ਤੇ ਹੁਣ ਇੱਥੇ ਇਹ ਐ ਮੰਨ ਲਓ ਵੀ ਤੁਸੀਂ ਹਾੜ ਦੇ ਵਿੱਚ ਸਟਾਰਟ ਹੋ ਜਾਂਦੇ ਆ, ਹਾੜ, ਸਾਉਣ ਤੇ ਭਾਦੋਂ, ਤਿੰਨ ਮਹੀਨੇ ਤੋਂ ਇੰਨਾ ਸਰਕੜੇ ਦੇ ਪੱਤੇ ਪਾੜ ਪਾੜ ਕੇ ਲੈ ਜਾਂਦੇ ਆ। ਤੇ ਆ ਮਗਰਲੇ ਪਾਸੇ ਉਹਦੇ ਤੇ ਅਮ, ਬੂਝੇ ਤੇ ਇਹਨਾਂ ਦੇ ਆਲਣੇ ਪਾਏ ਵਿਆ ਤੇ ਬਾਈ ਇਹ ਟੁੱਟਦੇ ਨਹੀਂ।
ਹੂੰ। ਹੂੰ।
ਦੂਜਾ ਜਿਹੜਾ ਬਿਜੜਾ ਗਾ, ਉਹ ਆਲਣਾ ਵੀ ਸਰਕੜੇ ਤੇ ਪਾ ਕੇ ਰਾਜੀ ਹੈਗਾ। ਹਜੇ ਉਹ ਇੱਥੇ ਗਿੱਜੇ ਨਹੀਂ, ਸੜਕ ਜ਼ਿਆਦੇ ਚੱਲਦੀ ਕਰਕੇ।
ਹੂੰ।
ਸਰਕੜੇ ਤੇ ਆਲਣੇ ਪਾਉਣ ਦਾ ਕਾਰਨ ਇਹ ਆ ਬਾਈ, ਜੇ ਹੋਰ ਦਰਖਤ ਤੇ ਉਹ ਆਲਣਾ ਪਾਉਂਦੇ ਆ ਤੇ ਉਹਨਾਂ ਦੇ ਬੱਚਿਆਂ ਨੂੰ ਨਾ ਸੱਪ ਖਾ ਜਾਂਦਾ ਚੜ ਕੇ ਤਾਂ।
ਹੂੰ।
ਤੇ ਸਰਕੜਾ ਇੱਕ ਇਹੋ ਜਿਹੀ ਚੀਜ਼ ਹੈ ਤੇ ਸੱਪ ਨਹੀਂ ਚੜਦਾ, ਇਹਦੇ ਨਾਲ ਸੱਪ ਦੇ ਪੱਸ ਲੱਗ ਜਾਂਦਾ।
ਹੂੰ, ਇਹਦੇ ਪੱਤੇ ਤਿੱਖੇ ਆ ਨਾ?
ਤਿੱਖੇ ਹੁੰਦੇ ਆ ਤੇ ਇਹ ਤਾਂ ਲਾਇਆ। ਉਦੋਂ ਬਾਅਦ ਇੱਕ ਹੋਰ ਵੀ ਤੁਹਾਨੂੰ ਮੈਂ ਗੱਲ ਦੱਸ ਦਿੰਦਾ ਹੁਣ। ਇੱਥੇ ਮੇਰੇ ਕੋਲੇ ਬੰਦੇ, ਜਿਵੇਂ ਤੁਸੀਂ ਮੈਨੂੰ ਪੁੱਛ ਲਿਆ, ਤੁਸੀਂ ਆਏ ਤਾਂ ਆਪਦੇ ਹੋਰ ਕੰਮ ਸੀ, ਚੱਲ ਪੁੱਛ ਲਿਆ ਵੀ ਇਹ ਕਾਹਤੋਂ ਲਾਏ ਆ। ਵਿੱਚ ਬੰਦੇ ਅੰਧ ਵਿਸ਼ਵਾਸੀ ਹੁੰਦੇ ਆ ਤੇ ਮੈਂ ਉਹਨਾਂ ਤੋਂ ਮਾਫੀ ਵੀ ਚਾਹਣਾਗਾ।
ਹੂੰ।
ਸਾਡੇ ਪਿੰਡ ਦੇ ਵਿੱਚ ਜਿਹੜੇ ਬੰਦਿਆਂ ਨੂੰ ਮੈਂ ਇਹ ਬੂਟੇ ਲਵਾ ਤੇ, ਉਹ ਮੈਨੂੰ ਕਹਿੰਦੇ ਵੀ ਤੂੰ ਸਰਕੜਾ ਕਾਹਤੋਂ ਲਾਈ ਬੈਠਾ?
ਹੂੰ। ਹੂੰ।
ਮੈਂ ਕਿਹਾ ਯਾਰ ਮੈਨੂੰ ਕਿਸੇ ਸਾਧ ਨੇ ਦੱਸਿਆ ਸੀਗਾ ਵੀ ਤੇਰਾ ਉਨਾ ਹੀ ਵਾਧਾ ਹੋਊਗਾ ਕਾਰੋਬਾਰ ਤੇ ਜਿੰਨੇ ਸਰਕੜੇ ਦੇ ਬੂਝੇ ਵੱਧ ਜਾਣਗੇ।
ਹੂੰ। ਹੂੰ।
ਤੇ ਉਹ ਭਰਾਵਾਂ ਨੇ ਵੀ ਲਿਆ ਕੇ ਲਾ ਲਏ।
ਹੂੰ।
ਪੰਜ ਸੱਤ ਘਰੀ ਸਾਡੇ ਪਿੰਡ ਹੋਰ ਲੱਗੇ ਵੇ ਆ।
ਹੂੰ।
ਤੇ ਕੁਦਰਤੀ ਤੌਰ ਤੇ ਹੁਣ ਮਿਹਨਤ ਵਾਲੇ ਬੰਦੇ ਸੀ, ਵਾਧਾ ਤਾਂ ਉਹਨਾਂ ਦੇ ਊਂ ਵੀ ਹੋਣਾ ਹੀ ਸੀਗਾ।
ਹੂੰ।
ਤੇ ਉਹ ਉਹ ਕਹਿੰਦੇ ਯਾਰ ਹਾਂ ਫਰਕ ਹੈਗਾ। ਤੇ ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਦਾ, ਜੇ ਵੀਡੀਓ ਦੇਖਣ ਤਾਂ ਉਹ ਪੱਟਿਓ ਨਾ, ਕਿਉਂਕਿ ਵਾਧਾ ਸਾਡਾ ਹੋਣਾ ਹੀ ਹੋਣਾ ਜਦੋਂ ਅਸੀਂ ਕੁਦਰਤ ਨਾਲ ਪਿਆਰ ਕਰਾਂਗੇ।
ਜਦੋਂ ਅਸੀਂ ਕੁਦਰਤ ਨੂੰ ਨਾ ਸਹੀ ਰਸਤਾ ਦੇਵਾਂਗੇ ਜਾਂ ਕੁਦਰਤ ਦੇ ਨਾਲ ਅਸੀਂ ਪਿਆਰ ਆ ਜਿਹੜਾ ਉਹ ਪਾ ਕੇ ਰੱਖਾਂਗੇ ਤਾਂ ਵਾਧਾ ਤਾਂ ਕਹਿੰਦੇ ਰੱਬ ਨੇ ਕਰਨਾ ਹੀ ਕਰਨਾ ਨਾ।
ਹਾਂ, ਤੇ ਵਾਧਾ ਹੋਣਾ ਹੀ ਹੋਣਾ ਜਦੋਂ ਬੱਚੇ ਅਹ, ਬਿਜੜਿਆਂ ਨੂੰ ਮਿਲਣ ਲੱਗ ਗਿਆ ਆਲਣੇ ਤੇ ਬੱਚੇ ਨਿਕਲਣ ਲੱਗ ਗਏ। ਸੋ ਇਸੇ ਰੀਜਨ ਨਾਲ ਆਏ ਸੀ ਬਾਈ ਇਹਦੇ। ਮੈਂ ਹੋਰ ਵੀ ਬੇਨਤੀ ਕਰਦਾ ਵੀ ਜੇ ਯਾਰ ਜਗ੍ਹਾ ਕਿਸੇ ਹੈਗੀ ਆ, ਇਹ ਸਾਡੀਆਂ ਵਿਰਾਸਤੀ ਚੀਜ਼ਾਂ ਸੀ ਜਿਹੜੀਆਂ ਅਲੋਪ ਹੋ ਗਈਆਂ।
ਹੂੰ।
ਤੇ ਆਹ ਇਹਦਾ ਬੀ ਵੀ ਤਾਂ ਹਾਂ ਜਿਹੜੇ ਬਰੂ ਜੀ ਇਹਦਾ ਬੀ ਹੁੰਦਾ।
ਬਾਈ ਇੱਕ ਗੱਲ ਮੰਨਦੇ ਹੋ ਵੀ ਪੰਛੀ ਦੀ ਅਸੀਸ ਬਹੁਤ ਵੱਡੀ ਹੈ ਹਨਾ? ਤੁਸੀਂ ਦੇਖੋ, ਤੁਸੀਂ ਦੱਸਿਆ ਵੀ ਜਿੰਨਿਆਂ ਨੇ ਲਾਏ ਵਾਧਾ ਵੀ ਹੋਇਆ ਹਨਾ। ਇਹਦਾ ਮਤਲਬ ਕਿ ਉਹਨਾਂ ਨੇ ਅਸੀਸਾਂ ਦਿੱਤੀਆਂ ਨਾ, ਪ੍ਰਮਾਤਮਾ ਦਾ ਰੂਪ ਨੇ ਉਹ ਹਨਾ।
ਬਿਲਕੁਲ ਬਾਈ, ਪੰਛੀ ਤੇ ਦਰਖਤ ਮੇਰੇ ਆਹ ਤੇਰੇ ਅਹ, ਢਪਾਲੀ ਪਿੰਡ ਨੂੰ ਸੜਕ ਜਾਂਦੀ ਆ, ਮੇਰੇ ਸੜਕ ਤੇ ਦਰਖਤ ਲੱਗੇ ਵੇ ਆ। ਹੋਰ ਵੀ ਬੰਦੇ ਜਦੋਂ ਇਹ ਤੇ ਦਰਖਤ ਵੱਢਦੇ ਆ, ਮੇਰਾ ਆਮ ਹੀ ਲੜਾਈ ਝਗੜਾ ਹੁੰਦਾ, ਮੈਂ ਵੱਢਣ ਨਹੀਂ ਦਿੰਦਾ।
ਹੂੰ।
ਤੇ ਯਾਰ ਬਾਈ, ਜਦੋਂ ਦਾ ਮੈਂ ਉਹ ਕੰਮ ਕਰਨ ਲੱਗਿਆ, ਮੇਰੇ ਮਨ ਨੂੰ ਸੰਤੁਸ਼ਟੀ ਆ। ਦੇਖੋ, ਵਾਧਾ ਤਾਂ ਆਪਣੀ ਤਕਦੀਰ ਚ ਇਹ ਮਿਹਨਤ ਦੇ ਨਾਲ ਹੋਣਾ, ਪਰ ਮੇਰੇ ਮਨ ਨੂੰ ਲੱਗਦਾ ਸਕੂਨ ਮਿਲਦਾ ਵੀ ਯਾਰ ਹਾਂ, ਜਦੋਂ ਕੋਲ ਦੀ ਲੰਘਦੇ ਆ ਵੀ ਆਹ ਦਰਖਤ ਆਪਾਂ ਬਚਾਇਆ ਸੀ ਤੇ ਐਡਾ ਵੱਡਾ ਹੋ ਗਿਆ। ਸੋ ਕੁਦਰਤ ਨਾਲ ਪਿਆਰ ਕਰਨਾ ਜ਼ਰੂਰੀ ਆ ਬਾਈ।